ਜੀ ਦਾਨ ਦੇ ਭਗਤੀ ਲਾਇ, ਆਪਣੀ ਆਤਮਾ, ਹਾਂਜੀ, ਆਪਣੀ ਆਤਮਾ ਜਿਹੜੀ ਸਭ ਤੋਂ ਕੀਮਤੀ ਦਾਤ, ਉਹਨੂੰ ਮਹਾਰਾਜ ਜੀ ਦਾਤ ਆਖਦੇ। ਸਮਝਦੇ ਜੀ ਗੱਲ ਹੋਈ ਅੱਗੇ, ਹਨਾ? ਪਰ ਦੇਖਿਆ ਆਪਾਂ ਨੂੰ, ਆਪਾਂ ਹੁਣ ਸਮਝ ਰਹੇ ਹਾਂ ਕਿ ਜੀ ਉਹ ਪੁਰਾਣੇ ਤੇ ਨਹੀਂ ਸਮਝੇ, ਹੁਣ ਸਮਝ ਰਹੇ ਹਾਂ। ਕੁਛ ਨਹੀਂ ਜੇ ਸਮਝ ਆਉਂਦੀ। ਇਹ ਤੇ ਜਿੰਨਾ ਚਿਰ ਚੀਜ਼ ਹੱਡੀ ਨਹੀਂ ਰਚਦੀ, ਇਹ ਸਮਝ ਨਹੀਂ ਜੇ ਆਉਣੀ। ਜਿੰਨਾ ਚਿਰ ਹੱਡੀ ਨਹੀਂ ਰਚਦੀ, ਇਹ ਸਮਝ ਨਹੀਂ ਆਉਣੀ। ਮਨ ਭੁਲੇਖਾ ਪਾਉ, ਮੈਨੂੰ ਬਹੁਤ ਕੁਛ ਪਤਾ, ਮੈਨੂੰ ਮਹਿਸੂਸ ਹੁੰਦਾ, ਹੁੰਦਾ, ਉਹ ਹੁੰਦਾ, ਬਹੁਤ ਵੱਡੇ ਭਾਗ ਸਭ ਕੁਛ ਹੁੰਦਾ, ਪਰ ਉਹ ਮੰਜ਼ਿਲ ਸਾਫ਼ ਨਹੀਂ ਹੈ, ਰਸਤਾ ਸਾਫ਼ ਨਹੀਂ ਹੈ ਕਿ ਮੰਜ਼ਿਲ ਕੀ ਹੈ, ਰਸਤਾ ਕੀ। ਤੇ ਮਹਾਰਾਜ ਜੀ ਕਹਿੰਦੇ, ਉਹ ਐਵੇਂ ਜਿਹੜਾ ਕੋਈ ਆ ਜਾਵੇ ਤੇ ਉਹਨੂੰ ਉਹ ਦਾਤ ਨਹੀਂ ਫੜਾ ਦਿੰਦਾ। ਆਖੇ ਮੰਗੇ ਦੇ ਦੇ। ਕਹਿੰਦੇ ਉਹਦੇ ਦਰ ਤੇ ਬੈਠਣਾ ਪੈਂਦਾ ਹੈ ਮੰਗਤੇ ਬਣ ਕੇ, ਤੇ ਹਰ ਵਕਤ ਦਿਓ, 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 ਮੈਨੂੰ ਦਾਤ ਹੈ ਬਖਸ਼ੇ। ਆਹ ਗੱਲ ਜਿਨ੍ਹਾਂ ਨੇ ਪਕੜ ਲਈ ਤੇ ਜਿਨ੍ਹਾਂ ਨੇ ਇਹ ਕਰਨਾ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਸਭ ਕੁਝ ਸਮਝ ਆ ਜਾਣਾ। ਉਹਨਾਂ ਨੂੰ ਪਰੇ ਆਪਾਂ ਜਾਣਦੇ ਹਾਂ ਕਿੰਨਾ ਔਖਾ ਹੈ ਨਾ, ਬਹੁਤ ਔਖਾ। ਸਹਿਲਾ ਕਹਿਣ ਕਹਾਵਣ, ਬਿਖਮ ਤੇਰਾ ਪਾਵਨ। ਮਹਾਰਾਜ ਜੀ ਕਹਿੰਦੇ, ਗੱਲ ਕਰਨੀ ਤੇ ਸੌਖੀ ਹੈ, ਪਰ ਉਹਨੂੰ ਪਾ ਜਾਣਾ, ਉਹਦੀਆਂ ਨਜ਼ਰਾਂ ਵਿੱਚ ਆਪਣੀ ਕੋਈ ਕੀਮਤ ਬਣਾ ਲੈਣੀ, ਕਹਿੰਦੇ ਔਖਾ ਕੰਮ ਹੈ, ਔਖਾ ਕੰਮ ਹੈ। ਬਿਖਮ, ਬਿਖਮ ਔਖਾ, ਤੇਰਾ ਪਾਵਨ, ਜਿਹਨੂੰ ਤੂੰ ਪਿਆਰ ਕਰੇ। ਉਹ ਹੋ ਜਾਣਾ ਕਿ ਜਿਹਨੂੰ ਤੂੰ ਪਿਆਰ ਕਰੇ, ਔਖਾ ਕੰਮ। ਜ਼ਰੂਰ ਪੁਰਾਣੇ ਸਮਝਣੇ ਚਾਹੀਦੇ ਜੀ, ਸੁਣਨੇ ਚਾਹੀਦੇ। ਔਰ ਕਦੀ ਵੀ ਨਾ ਤੇ ਕਾਰ ਚਲਾਉਂਦਿਆਂ, ਨਾ ਕੰਮ ਤੇ, ਨਾ ਤੁਰੇ ਫਿਰਦਿਆਂ, ਸੈਰ ਕਰਨ ਗਏ, ਨਾ ਕੋਈ ਕਿਚਨ 'ਚ ਕੰਮ ਕਰਦਿਆਂ, ਸਿਰਫ ਉਦੋਂ ਸੁਣਨੇ ਚਾਹੀਦੇ ਜੀ ਜਦੋਂ ਆਪਾਂ ਬੈਠ ਕੇ ਨੇਤਰ ਬੰਦ ਕਰਕੇ ਸੁਣ ਸਕਦੇ ਹੋਈਏ, ਸਿਰਫ ਉਦੋਂ।
ਹਾਂਜੀ, ਦਾਤ ਆਖੇ ਮੰਗੇ ਦੇ ਦੇ, ਦਾਤ ਕਰੇ ਦਾਤਾਰ। ਹਾਂਜੀ, ਉੱਥੇ ਰਹਿਣਾ ਜੀ, ਸੁਣਨਾ। ਕਹਿੰਦੇ, ਜੀ ਦਾਨ ਗੁਰ ਪੂਰੈ ਦੀਆ, ਰਾਮ ਨਾਮ ਚਿਤ ਲਾਏ। ਹੁਣ ਭਾਵੇਂ ਜੀ ਗੁਰਬਾਣੀ ਦਾ ਇੱਕ ਅੰਗ ਹੀ ਆਪਾਂ 24 ਘੰਟਿਆਂ ਵਿੱਚ ਉਹਦੇ ਇੱਕ ਅੰਗ ਦੇ ਨਾਲ ਹੀ ਰਹੀਏ, ਪਰ ਉਹ ਸਮਝ ਕੇ, ਹੁਣ ਸਮਝਣਾ ਗੁਰਬਾਣੀ ਕਹਿੰਦੀ ਕੀ ਹੈ, ਆ ਗੱਲ ਕੀ, ਉਹ ਇਕੱਲੇ ਬੈਠ ਕੇ ਨੂੰ ਯਾਦ ਰਹਿੰਦਾ ਕਿ ਮੈਂ ਕਿੱਥੇ ਬੈਠਾ, ਇੱਥੇ ਹੋਰ ਕੌਣ ਬੈਠਾ, ਬੋਲ ਕੌਣ ਰਿਹਾ, ਆਪਾਂ ਨੂੰ ਪਤਾ ਹੁੰਦਾ ਨਾ ਇਹਨਾਂ ਗੱਲਾਂ ਦਾ। ਪਰ ਜਦੋਂ ਇਕੱਲੇ ਬੈਠੇ ਹੋਈਏ ਕਮਰੇ 'ਚ, ਉੱਥੇ ਆਪਾਂ ਡੁੱਬ ਸਕਦੇ। ਤੇ ਹੁਣ ਬਹੁਤ ਜ਼ਰੂਰੀ ਜੀ ਕਿ ਆਪਣੇ ਆਪ ਨਾਲ ਰਹਿਣਾ ਸਿੱਖਣਾ। ਜਿੰਨਾ ਚਿਰ ਆਪਾਂ ਨੂੰ ਦੂਸਰੇ ਦੀ ਲੋੜ ਹੈ, ਆਪਾਂ ਕਦੀ ਵੀ ਨਾ ਤੇ ਸ਼ਾਂਤ ਹੋ ਸਕਾਂਗੇ। ਸ਼ਾਂਤ ਹੀ ਨਹੀਂ ਹੋ ਸਕਾਂਗੇ ਤੇ ਕਹਾਣੀ ਗਾਂਹ ਤੇ ਗੱਲ ਹੀ ਖਤਮ ਨਾ। ਹਾਂਜੀ, ਗਾਂਹ ਤੇ ਗੱਲ ਹੀ ਖਤਮ, ਚੁੱਪ ਹੀ ਨਹੀਂ ਹੋ ਸਕਾਂਗੇ ਜਿੰਨਾ ਚਿਰ ਦੂਸਰੇ ਦੀ। ਜਿਸ ਦਿਨ ਇੱਕ ਚੀਜ਼ ਦਿਸੂ ਜੀ, ਆਪਣੇ ਅੰਦਰ ਦਿਸਿਆ ਕਿ ਮੇਰੇ ਅੰਦਰ ਇਹੋ ਜਿਹਾ ਖਜ਼ਾਨਾ, ਆਪ ਇੰਨਾ ਪਿਆਰ, ਅਥਾਹ ਅਥਾਹ ਚੁੱਪ, ਇੰਨੀ ਗਹਿਰੀ ਸ਼ਾਂਤੀ, ਇੰਨਾ ਗਹਿਰਾ ਇਸ਼ਕ ਤੇ ਗਹਿਰਾ ਹੁੰਦਾ ਹੀ ਹੈ। ਉਸ ਦਿਨ ਤੁਸੀਂ ਇਹ ਕਹਿਣਾ ਕਿ ਮੇਰੇ ਕੋਲ ਕੋਈ ਨਾ ਆਓ। ਅੱਜ ਜਿਹੜੇ ਚਾਹੁੰਦੇ ਹਾਂ ਕਿ ਮੇਰੇ ਕੋਲ ਕੋਈ ਜ਼ਰੂਰ ਚਾਹੀਦਾ ਹੈ, ਫਿਰ ਜਿਸ ਦਿਨ ਸਮਝ ਆ ਗਈ ਆਪਾਂ ਕੌਣ ਹਾਂ। ਮਹਾਰਾਜ ਜੀ ਕਹਿੰਦੇ, ਭਗਤਾਂ ਔਰ ਸੰਸਾਰੀਆਂ ਕੀ ਬਣ ਕਦੇ ਨਾ ਆਵੇ। ਫਿਰ ਆਪਣੀ ਅਸਲੀ ਆਪੇ ਵਾਲੀ ਸੁਰਤੀ, ਆਪਣੀ ਆਤਮਾ ਦੀ ਬਾਹਰ ਨਹੀਂ ਕਿਸੇ ਨਾਲ ਬਣ, ਬਾਹਰ ਕਿਸੇ ਨਾਲ ਬਣ ਸਕਣ ਦਾ ਮਤਲਬ ਗਲਤ ਨਾ ਸਮਝਣਾ ਜੀ। ਹੁਣ ਆਪਾਂ ਕੀ ਕੀਤਾ ਹੋਇਆ ਹੈ, ਇੱਕ ਦੋ ਨੂੰ ਆਪਣੇ ਬਣਾਇਆ ਹੋਇਆ ਹੈ, 10-12 ਨੂੰ, ਇੱਕ ਇੱਕ ਨੂੰ ਬਹੁਤ ਆਪਣਾ, 10-12 ਨੂੰ ਆਪਣੇ ਹੋ। ਫਿਰ ਆਤਮਾ ਨਹੀਂ ਇਸ ਤਰ੍ਹਾਂ ਕਰ ਸਕਦੀ। ਉਹ ਆਤਮਾ ਹੀ ਕੀ ਹੋਈ?
ਉਹ ਰੱਬ ਨਾਲ ਹਮੇਸ਼ਾ ਰਹਿਣ ਵਾਲੀ, ਰੱਬ ਦੀ ਗੁਆਂਢਣ, ਰੱਬ ਦੇ ਨਾਲ ਹਮੇਸ਼ਾ ਰਹਿਣ ਵਾਲੀ ਦਾ ਜੇ ਸੁਭਾਅ ਉਹੀ ਹੋਇਆ ਜੋ ਆਪਣੇ ਮਨ ਦਾ ਹੈ, ਤੇ ਫਿਰ ਉਹ ਆਤਮਾ ਨਹੀਂ ਹੋਣੀ। ਆਪਣੀ ਆਤਮਾ ਹਰ ਵਕਤ ਪਰਮਾਤਮਾ ਦੇ ਨਾਲ ਰਹਿੰਦੀ, ਉਹਦਾ ਸੁਭਾਅ ਪਰਮਾਤਮਾ ਵਰਗਾ। ਮਹਾਰਾਜ ਜੀ ਕਹਿੰਦੇ ਕਿ ਜਦੋਂ ਤੁਸੀਂ, ਆਪ ਕਿਰਪਾਲ ਕਿਰਪਾ ਕਰ ਦੇਵੈ, ਨਾਨਕ ਗੁਰ ਸਰਨਾਈ। ਮਹਾਰਾਜ ਜੀ ਕਹਿੰਦੇ ਕਿ ਜਿਹੜਾ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਉਹਨੂੰ ਆਪ ਪਰਮਾਤਮਾ ਉਹਦੇ ਤੇ ਕਿਰਪਾ ਕਰਕੇ ਉਹਨੂੰ ਇਹ ਜੀ ਦਾਨ ਦਿੰਦਾ। ਆਪਾਂ ਉਹ ਜ਼ਖਮ ਕਰਨ ਵਾਲੀਆਂ, ਜ਼ਖਮ ਯਾਦ ਕਰਾਉਣ ਵਾਲੀਆਂ ਗੱਲਾਂ ਨਹੀਂ ਕਰਨਾ ਚਾਹੁੰਦੇ, ਪਰ ਉਂਝ ਹੀ ਸਾਡੇ ਅੰਦਰ ਆਇਆ। ਪਿੱਛੇ ਜਿਹੇ ਇੱਕ ਆਦਮੀ ਜਿਸ ਨੂੰ ਵਰਤਿਆ ਗਿਆ ਸੀ 1984 ਵਿੱਚ, ਗੌਰਮੈਂਟ ਨੇ ਜਿਸ ਨੂੰ ਵਰਤਿਆ ਸੀ ਹਰਿਮੰਦਰ ਸਾਹਿਬ ਤੇ ਹਮਲੇ ਲਈ, ਉਹਨੇ ਬੜੀ ਲੰਮੀ ਚੌੜੀ ਇੰਟਰਵਿਊ ਦਿੱਤੀ ਕਿ ਜੋ ਹੋਇਆ, ਗੌਰਮੈਂਟ ਨੇ ਕੀਤਾ, ਉਹ ਠੀਕ ਸੀ। ਤੇ ਸੁਣਨ ਵਾਲਿਆਂ ਸਾਰਿਆਂ ਦਾ ਇੱਕ ਹੀ ਰਾਏ ਸੀ ਕਿ ਇਸ ਆਦਮੀ ਦੀ ਆਤਮਾ ਮਰੀ ਹੋਈ ਹੈ। ਸਮਝਦੇ ਜੀ? ਇਸ ਆਦਮੀ ਦੀ ਆਤਮਾ ਮਰੀ। ਜਦੋਂ ਆਪਾਂ ਆਤਮਾ ਤੋਂ ਰਹਿਤ ਹੋ ਜਾਂਦੇ, ਆਤਮਾ ਨਾਲ ਆਪਣਾ ਕੋਈ ਕਨੈਕਸ਼ਨ ਹੀ ਨਹੀਂ ਰਹਿ ਜਾਂਦਾ। ਆਤਮਾ ਨਾਲ ਕੋਈ ਕਨੈਕਸ਼ਨ ਹੀ ਨਹੀਂ। ਆਤਮਾ ਕਿਤੇ, ਆਤਮਾ ਦਾ ਦੇਸ਼ ਕਿਤੇ ਹੋਰ, ਆਪਾਂ ਕੋਈ ਬਾਹਰ ਦੁਨੀਆ, ਆਪਣਾ ਦੇਸ਼ ਹੋਰ। ਓਨਾ ਚਿਰ ਆਪਾਂ ਮਨ ਵਿੱਚੋਂ ਰਹੇ, ਜਿੰਨਾ ਚਿਰ ਆਤਮਾ ਦੇ ਨਾਲ ਕਨੈਕਸ਼ਨ ਆਪਣਾ ਪੱਕਾ ਨਹੀਂ ਹੁੰਦਾ, ਓਨਾ ਚਿਰ ਆਪਾਂ ਮਨ ਦੇ ਨਾਲ ਰਹਿੰਦੇ ਹਾਂ। ਮਨ ਆਪਣੇ ਤੇ ਕਬਜ਼ਾ ਕਰਕੇ ਚਲਾਉਂਦਾ ਹੈ। ਮਨ ਨੇ ਬਾਹਰੋਂ ਸਿੱਖਿਆ ਹੁੰਦਾ ਕਿਸ ਤਰ੍ਹਾਂ ਰਹਿਣਾ, ਕਿਸ ਤਰ੍ਹਾਂ ਬੋਲਣਾ। ਉਹ ਕਈ ਵਾਰ ਬੋਲਾਂ ਦੇ ਵਿੱਚ ਹੁੰਦੀ ਸਭ ਕੁਝ ਬਣਾਵਟ ਹੈ, ਪਰ ਉਹ ਸੁਣਨ ਵਾਲੇ ਨੂੰ ਚੰਗੇ ਲੱਗਦੇ। ਉਹ ਆਪਣੇ ਧੁਰ ਅੰਦਰ ਦੀ ਗੱਲ ਹੋ ਸਕਦੀ ਹੈ? ਨਹੀਂ ਹੋ ਸਕਦੀ। ਉਹ ਬਣਾਵਟੀ ਗੱਲ ਹੁੰਦੀ, ਉਸ ਬੰਦੇ ਦੇ ਅੰਦਰ ਦੀ ਗੱਲ ਹੀ ਨਹੀਂ ਹੁੰਦੀ, ਪਰ ਉਹਨੇ ਸਿੱਖ ਲਿਆ ਹੁੰਦਾ ਇੱਕ ਤਰੀਕਾ, ਸਿੱਖ ਲਿਆ ਹੁੰਦਾ। ਹਾਂਜੀ।
ਆਪ ਕਿਰਪਾਲ ਕਿਰਪਾ ਕਰ ਦੇਵੇ, ਨਾਨਕ ਗੁਰ ਸਰਨਾਈ। ਪਹਿਲੇ ਦਿਨ ਜਿੱਦਣ ਸਕੂਲ ਆਏ ਸਾਂ, ਗੁਰ ਪ੍ਰਸਾਦ, ਗੁਰੂ ਨੇ ਆਪਾਂ ਨੂੰ ਦੱਸਣਾ ਹੈ ਕਹਾਣੀ ਕੀ ਹੈ, ਤੂੰ ਕੀ ਹੁਣ ਕੀ ਹੈ, ਅਸਲ ਵਿੱਚ ਤੂੰ ਕੀ ਹੈ, ਰੱਬ ਕੀ ਹੈ, ਕਹਾਣੀ ਕੀ, ਉਹ ਗੁਰੂ ਨੇ ਦੱਸਣੀ। ਤੇ ਗੁਰੂ ਆਪਾਂ ਨੂੰ ਅੰਦਰ ਲੈ ਕੇ ਜਾਂਦਾ, ਅੱਗੋਂ ਪਰਮਾਤਮਾ ਮਿਲਦਾ। ਪਰਮਾਤਮਾ ਨੂੰ ਇੱਕ ਚੀਜ਼, ਪਰਮਾਤਮਾ ਨੂੰ ਆਪਾਂ ਮਹਿਸੂਸ ਕਰਦੇ ਹਾਂ ਤੇ ਇਸ ਭੁਲੇਖੇ ਵਿੱਚ ਰਹਿੰਦੇ ਹਾਂ ਕਿ ਉਹ ਜਿਹੜੀ ਮੇਰੀ ਸੁਰਤੀ ਬਾਹਰ ਫਿਰਦੀ ਸੀ, ਉਹੀ ਪਰਮਾਤਮਾ ਨੂੰ ਮਹਿਸੂਸ ਕਰ ਰਹੀ। ਉਹ ਜਿਹੜੀ ਬਾਹਰ ਫਿਰਦੀ ਸੀ, ਉਹ ਤੇ ਲੱਖ ਜਨਮ ਲੈ ਕੇ ਵੀ ਅੰਦਰ ਆਉਣਾ ਹੀ ਨਹੀਂ ਚਾਹੁੰਦੀ। ਉਹਦੀ ਤੇ ਦੁਨੀਆ ਬਾਹਰ ਹੈ, ਉਹਨੇ ਪੱਕੀ ਵਸਾਈ ਹੋਈ ਦੁਨੀਆ, ਉਹ ਨਹੀਂ ਅੰਦਰ ਆਉਣਾ ਚਾਹੁੰਦੀ। ਪਹਿਲੀ ਗੱਲ, ਉਹ ਅੰਦਰ ਆਉਣਾ ਨਹੀਂ ਚਾਹੁੰਦੀ, ਦੂਜੀ ਗੱਲ, ਉਹਨੂੰ ਅੰਦਰ ਆਉਣ ਨਹੀਂ ਦਿੱਤਾ ਜਾਂਦਾ। ਅੰਦਰ ਜਿਹੜੀ ਚੀਜ਼ ਪਰਮਾਤਮਾ ਨੂੰ ਮਹਿਸੂਸ ਕਰਦੀ, ਉਹ ਆਪਣੀ ਆਤਮਾ ਹੈ, ਉਹ ਆਪਣਾ ਅਸਲੀ ਆਪਾ ਹੈ, ਉਹ ਸੁਰਤੀ ਦਾ ਚੌਥਾ ਪਦ ਹੈ। ਦੇਖਣਾ ਜੀ, ਆਪਾਂ ਕਦੀ ਕਦੀ ਆਤਮਾ ਬਣਦੇ ਹਾਂ ਐਵੇਂ ਦੋ ਚਾਰ ਪਲਾਂ ਲਈ, ਉਹ ਵੀ ਤੁਰ ਡੂੰਘਾ ਨਹੀਂ, ਓਪਰਾ ਓਪਰਾ ਜਿਹਾ। ਬਾਹਰ ਵਾਲੀ ਦੁਨੀਆ ਦਾ ਫਿਰ ਵੀ ਝਲਕਾਰਾ ਜਿਹਾ ਚਾਰ ਚੁਫੇਰੇ ਰਹਿੰਦਾ ਹੈ। ਜੀ ਦਾਨ ਗੁਰ ਪੂਰੈ ਦੀਆ, RAM ਨਾਮ ਚਿਤ ਲਾਇ। ਮਹਾਰਾਜ ਜੀ ਕਹਿੰਦੇ ਕਿ ਜਿਹੜਾ ਪਰਮਾਤਮਾ ਨਾਲ ਰਹਿਣਾ ਰਾਜ਼ੀ ਹੋ ਗਿਆ, ਜਿਹੜਾ ਪਰਮਾਤਮਾ ਦੇ ਨਾਲ ਵਸਣ ਲਈ ਰਾਜ਼ੀ ਹੋ ਗਿਆ, ਉਹਨੂੰ ਪਰਮਾਤਮਾ ਜੀ ਦਾਨ ਦਿੰਦਾ ਹੈ, ਉਹਨੂੰ ਪਰਮਾਤਮਾ ਜੀ ਦਾਨ ਦਿੰਦਾ ਹੈ। ਫਿਰ ਆਪ ਕਿਰਪਾਲ ਕਿਰਪਾ ਕਰ ਦੇਵੇ, ਨਾਨਕ ਗੁਰ ਸਰਨਾਈ। RAM ਨਾਮ ਚਿਤ ਲਾਏ। ਜਿਹਦਾ ਚਿੱਤ ਰੱਬ ਦੇ ਨਾਲ ਰਹਿਣ ਲਈ ਰਾਜ਼ੀ ਹੋ ਗਿਆ। ਆਪਾਂ ਰਾਜ਼ੀ ਨਹੀਂ ਹੁੰਦੇ, ਉਹ ਆਪਣੇ ਨਾਲ ਰਹਿਣ ਨੂੰ ਰਾਜ਼ੀ, ਜਨਮਾਂ ਜਨਮਾਂ ਤੋਂ ਆਪਣੀ ਆਤਮਾ ਨੂੰ ਉਹਨੇ ਨਾਲ ਰੱਖਿਆ ਹੋਇਆ, ਪਰ ਆਪਾਂ ਉਹਦੇ ਨਾਲ ਰਹਿਣ ਲਈ ਰਾਜ਼ੀ ਨਹੀਂ ਹਾਂ। ਜਿਸ ਦਿਨ ਸਮਝ ਆ ਗਈ, ਰੋਵਾਂਗੇ, ਰੋਵਾਂਗੇ, ਜ਼ਿੰਦਗੀ ਕਿੱਥੇ ਖਪ ਗਈ, ਪਹਿਲਾਂ ਇੰਨੇ ਜਨਮ ਕਿੱਥੇ ਆ ਕੇ ਖਪਾ ਜਾਂਦੇ ਰਹੇ। The day we come to realize our true self remains with God all the time. When we feel the divine within, it's not this consciousness which remains outside, which is the consciousness occupied by the mind now, our soul feels God because she lives with Him all the time. And that is us.